ਹੈ।
ਕੀ ਬਾਤ ਹੈ।
ਆਪਣੀਆਂ ਸੁਰਤੀਆਂ ਬਿਰਤੀਆਂ ਉੱਥੇ ਲੈ ਚੱਲੋ। ਸਾਧ ਸੰਗਤ ਜੀਓ, ਜਦੋਂ ਕਵੀ ਲਿਖਦਾ ਹੈ ਨਾ ਤੇ ਆਪਣੇ ਆਪ ਨੂੰ ਉਸ ਥਾਂ ਤੇ ਖੜਾ ਕਰਕੇ ਲਿਖਦਾ ਹੈ, ਕਿਉਂਕਿ ਉਹ ਦ੍ਰਿਸ਼ ਸਾਰਾ ਜਦੋਂ ਉਹਦੇ ਅੰਦਰ ਪ੍ਰਿੰਟ ਹੋ ਜਾਂਦਾ ਹੈ ਤੇ ਫਿਰ ਉਹ ਲਿਖਦਾ ਹੈ, ਤੇ ਜਦੋਂ ਉਹ ਸੁਣਾਉਂਦਾ ਉਸ ਵੇਲੇ ਸੰਗਤਾਂ ਵੀ ਸਾਰੀਆਂ ਉਸ ਦ੍ਰਿਸ਼ ਨੂੰ ਵੇਖ ਰਹੀਆਂ ਹੁੰਦੀਆਂ ਨੇ, ਉੱਥੇ ਪਹੁੰਚ ਜਾਂਦੀਆਂ।
ਹੂੰ ਚਲੋ। ਹਾਂ ਹਾਂ
ਤੋ ਆਓ ਸੁਰਤੀਆਂ ਬਿਰਤੀਆਂ ਕਰਕੇ ਚਮਕੌਰ ਦੀ ਗੜੀ ਦੇ ਵਿੱਚ ਪਹੁੰਚੋ। ਸ਼ੇਰ ਸੁਣਿਓ ਸਾਧ ਸੰਗਤ ਜੀ। ਸਿੱਖ ਇਤਿਹਾਸ ਦੀ ਬੇਮਿਸਾਲ ਘਟਨਾ ਹੈ ਸੀ ਘਟੀ ਚਮਕੌਰ ਦੀ ਗੜੀ ਅੰਦਰ।
ਹਾਂ, ਸਿੱਖ ਇਤਿਹਾਸ ਦੀ
ਸਿੱਖ ਇਤਿਹਾਸ ਦੀ ਬੇਮਿਸਾਲ ਘਟਨਾ ਹੈ ਸੀ ਘਟੀ ਚਮਕੌਰ ਦੀ ਗੜੀ ਅੰਦਰ। ਦਸ ਲੱਖ ਫੌਜ ਸਾਹਮਣੇ ਕੇਵਲ ਸਿੰਘ ਚਾਲੀ, ਪਰ ਨਾਲ ਸੱਚੀ ਸਰਕਾਰ ਸੀ ਖੜੀ ਅੰਦਰ।
ਖੜੀ। ਵਾਹ ਵਾਹ ਵਾਹ, ਬਹੁਤ ਖੂਬ ਹੈ।
ਦਸ ਲੱਖ ਫੌਜ ਸਾਹਮਣੇ ਕੇਵਲ ਸਿੰਘ ਚਾਲੀ, ਨਾਲ ਸੱਚੀ ਸਰਕਾਰ ਸੀ ਖੜੀ ਅੰਦਰ। ਉਧਰ ਦੁੰਬੇ ਖਾਣੇ, ਇਧਰ ਭੁੱਖੇ ਭਾਣੇ, ਫਿਰ ਵੀ ਜੰਗ ਸਿੰਘਾਂ ਡਟ ਕੇ ਲੜੀ ਅੰਦਰ। ਉਹ ਮਰਜੀਵੜੇ ਮਰਨ ਤੋਂ ਕਦੋਂ ਡਰਦੇ, ਮੂਰਤ ਜਿੰਨਾ ਦਸਮੇਸ਼ ਦੀ ਜੜੀ ਅੰਦਰ।
ਵਾਹ ਵਾਹ,
ਉਹ ਮਰਜੀਵੜੇ ਮਰਨ ਤੋਂ ਕਦੋਂ ਡਰਦੇ, ਮੂਰਤ ਜਿੰਨਾ ਦਸਮੇਸ਼ ਦੀ ਜੜੀ ਅੰਦਰ।
ਮੋਰ। ਹਾਂ
ਤੇ ਇਸ ਜੰਗ ਦੀ ਭੇਟਾ ਕਈ ਸਿੰਘ ਸੂਰੇ ਦੋ ਦਸਮੇਸ਼ ਦੇ ਰਾਜ ਦੁਲਾਰੇ ਹੋ ਗਏ।
ਹੂੰ
ਸਾਹਿਬ ਸਿੰਘ ਜੀ, ਹਿੰਮਤ ਸਿੰਘ ਅਤੇ ਮੋਹਕਮ, ਤਿੰਨ ਪਿਆਰੇ ਵੀ ਰੱਬ ਨੂੰ ਪਿਆਰੇ ਹੋ ਗਏ।
ਵਾਹ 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 ਵਾਹ, ਆਪ ਨੂੰ।
ਤਿੰਨ ਪਿਆਰੇ ਵੀ ਰੱਬ ਨੂੰ ਪਿਆਰੇ ਹੋ ਗਏ। ਤੋ ਸਾਧ ਸੰਗਤ ਜੀਓ, ਸਿਖਰ ਦੁਪਹਿਰੇ ਚਮਕੌਰ ਵਿੱਚ ਸ਼ਾਮ ਪੈ ਗਈ।
ਹਾਂ, ਸਿਖਰ ਦੁਪਹਿਰੇ
ਸਿਖਰ ਦੁਪਹਿਰੇ ਚਮਕੌਰ ਵਿੱਚ ਸ਼ਾਮ ਪੈ ਗਈ। ਸੂਹਾ ਹੋ ਗਿਆ ਰੰਗ ਅਸਮਾਨ ਦਾ ਏ। ਰਾਤ ਹੋਣ ਤੇ ਬੰਦ ਜਦ ਜੰਗ ਹੋਈ, ਲਾਇਆ ਜਾਇਜ਼ਾ ਗੁਰਾਂ ਨੁਕਸਾਨ ਦਾ ਏ। ਆਪ ਜਾ ਕੇ ਰਣ ਮੈਦਾਨ ਅੰਦਰ ਮੱਥਾ ਚੁੰਮਿਆ ਹਰ ਇੱਕ ਜਵਾਨ ਦਾ ਏ। ਬਾਜਾਂ ਵਾਲੇ ਅੱਜ ਲਾਲਾਂ ਦੇ ਲਹੂ ਸੇਤੀ ਲਿਖਿਆ ਨਵਾਂ ਇਤਿਹਾਸ ਬਲੀਦਾਨ ਦਾ ਏ।
ਬੋਲੇ ਸੋ ਨਿਹਾਲ। ਬਹੁਤ ਖੂਬ ਨੂਰ ਸਾਹਿਬ, ਬਹੁਤ ਖੂਬ ਹੈ।
ਮਿਹਰਬਾਨੀ। ਬਾਜਾਂ ਵਾਲੇ ਅੱਜ ਲਾਲਾਂ ਦੇ ਲਹੂ ਸੇਤੀ ਲਿਖਿਆ ਨਵਾਂ ਇਤਿਹਾਸ ਬਲੀਦਾਨ ਦਾ ਏ। ਸ਼ੇਰ ਸੁਣਨਾ ਸਾਧ ਸੰਗਤ ਜੀਓ। ਲਾਸ਼ਾਂ ਸਾਹਿਬ ਅਜੀਤ ਜੁਝਾਰ ਦੀਆਂ ਵਿਛੀਆਂ ਵੇਖੀਆਂ ਜਦੋਂ ਜ਼ਮੀਨ ਉੱਤੇ।
ਹਾਂ
ਲਾਸ਼ਾਂ ਸਾਹਿਬ ਅਜੀਤ ਜੁਝਾਰ ਦੀਆਂ ਬਲਸਾ ਵਿਛੀਆਂ ਵੇਖੀਆਂ ਜਦੋਂ ਜ਼ਮੀਨ ਉੱਤੇ। ਸ਼ੁਕਰ ਹੈ ਤੇਰਾ ਸ਼ੁਕਰ ਹੈ ਆਖ ਅਗਾਂਹ ਤੁਰ ਗਏ, ਕੋਈ ਸ਼ਿਕਨ ਨਹੀਂ ਆਈ ਜ਼ਮੀਨ ਉੱਤੇ।
ਹਾਂ, ਵਾਹ, ਸ਼ੁਕਰ ਹੈ, ਸ਼ੁਕਰ ਹੈ।
ਮੱਥੇ ਤੇ ਕੋਈ ਵਟ ਨਹੀਂ ਪਿਆ। ਤੇਰਾ ਸ਼ੁਕਰ ਹੈ ਆਖ ਅਗਾਂਹ ਤੁਰ ਗਏ, ਕੋਈ ਸ਼ਿਕਨ ਨਹੀਂ ਆਈ ਜ਼ਮੀਨ ਉੱਤੇ। ਤੋ ਕੀਤੀ ਗੁਰਾਂ ਨੇ ਗਿਣਤੀ ਜਦ ਗੜੀ ਅੰਦਰ, ਕੁਝ ਗਿਣਤੀ ਦੇ ਸਿੰਘ ਸਰਦਾਰ ਰਹਿ ਗਏ।
ਹਾਂ, ਵਾਹ,
ਕੀਤੀ ਗੁਰਾਂ ਨੇ ਗਿਣਤੀ ਜਦ ਗੜੀ ਅੰਦਰ, ਕੁਝ ਗਿਣਤੀ ਦੇ ਸਿੰਘ ਸਰਦਾਰ ਰਹਿ ਗਏ। ਪੰਜ ਪਿਆਰਿਆਂ ਚੋਂ ਕੇਵਲ ਦੋ ਰਹਿ ਗਏ। ਚਾਲੀ ਸਿੰਘਾਂ ਚੋਂ ਕੇਵਲ ਦੋ ਚਾਰ ਰਹਿ ਗਏ।
ਹਾਏ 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 ਹਾਏ, ਕੇਵਲ ਦੋ ਰਹਿ।
ਪੰਜ ਪਿਆਰਿਆਂ ਚੋਂ ਕੇਵਲ ਦੋ ਰਹਿ ਗਏ। ਚਾਲੀ ਸਿੰਘਾਂ ਚੋਂ ਕੇਵਲ ਦੋ ਚਾਰ ਰਹਿ ਗਏ। ਸੰਗਤ ਸਿੰਘ ਹਜ਼ੂਰੀਏ ਪਾਤਸ਼ਾਹ ਦੇ, ਕਲਗੀ ਵਾਲੇ ਦੇ ਫਰਮਾ ਬਰਦਾਰ ਰਹਿ ਗਏ। ਕੁੱਲ ਮਿਲਾ ਕੇ ਨੌ ਸਰੀਰ ਰਹਿ ਗਏ ਤੇ ਦਸਵੇਂ ਆਪ ਦਸਮੇਸ਼ ਦਾਤਾਰ ਰਹਿ ਗਏ।
ਬੋਲੇ ਸੋ ਨਿਹਾਲ। ਬਹੁਤ ਬੰਦਿਸ਼ ਹੈ, ਜ਼ਬਰਦਸਤ, ਕਿਆ ਬਾਤ।
ਕੁੱਲ ਮਿਲਾ ਕੇ ਨੌ ਸਰੀਰ ਰਹਿ ਗਏ ਤੇ ਦਸਵੇਂ ਆਪ ਦਸਮੇਸ਼ ਦਾਤਾਰ ਰਹਿ ਗਏ।
ਹਾਂ ਹਾਂ
ਮੈਂ ਤੁਹਾਨੂੰ ਕਿਹਾ ਸੀ ਨਾ, ਤੁਹਾਨੂੰ ਮੈਂ ਗੜੀ ਚਮਕੌਰ ਚ ਲੈ ਚੱਲਣਾ।
ਹਾਂ, ਬਹੁਤ ਖੂਬ।
ਪੂਰਾ ਦ੍ਰਿਸ਼ ਸਾਧ ਸੰਗਤ ਜੀ ਤੁਹਾਡੇ ਸਨਮੁਖ ਪੇਸ਼ ਕਰ ਰਹੇ ਹਾਂ ਵਾਰੀ ਵਾਰੀ।
ਹਾਂ
ਕੁੱਲ ਮਿਲਾ ਕੇ ਨੌ ਸਰੀਰ ਰਹਿ ਗਏ, ਦਸਵੇਂ ਆਪ ਦਸਮੇਸ਼ ਦਾਤਾਰ ਰਹਿ ਗਏ। ਗੁਰਾਂ ਕਿਹਾ ਹੁਣ ਘੜੀ ਹੈ ਫੈਸਲੇ ਦੀ।
ਹਾਂ,
ਗੁਰਾਂ ਕਿਹਾ ਹੁਣ ਘੜੀ ਹੈ ਫੈਸਲੇ ਦੀ, ਕੱਲ ਨੂੰ ਜੰਗ ਵਿੱਚ ਅਸਾਂ ਵੀ ਨਾਲ ਹੋਣਾ। ਕੱਲ ਸੁਬ੍ਹਾ ਜੋ ਚੜ੍ਹੇਗਾ ਨਵਾਂ ਸੂਰਜ, ਸਾਡੇ ਲਹੂ ਦੀ ਲਾਲੀ ਨਾਲ ਲਾਲ ਹੋਣਾ।
ਵਾਹ ਜੀ ਵਾਹ, ਵਾਹ ਜੀ ਵਾਹ, ਖੂਬ ਹੈ, ਬਹੁਤ ਖੂਬ ਨੂਰ ਸਾਹਿਬ।
ਕੱਲ ਸੁਬ੍ਹਾ ਜੋ ਚੜ੍ਹੇਗਾ ਨਵਾਂ ਸੂਰਜ, ਸਾਡੇ ਲਹੂ ਦੀ ਲਾਲੀ ਨਾਲ ਲਾਲ ਹੋਣਾ। ਤੇ ਇਕੱਠੇ ਹੋ ਕੇ ਸਿੰਘਾਂ ਗੁਰਮਤਾ ਕੀਤਾ, ਅਸਾਂ ਗੁਰਾਂ ਨੂੰ ਜਾ ਕੇ ਰੋਕਣਾ ਹੈ।
ਹਾਂ,
ਸ਼ੇਰ ਸੁਣਨਾ, ਇਕੱਠੇ ਹੋ ਕੇ ਸਿੰਘਾਂ ਗੁਰਮਤਾ ਕੀਤਾ, ਅਸਾਂ ਗੁਰਾਂ ਨੂੰ ਜਾ ਕੇ ਰੋਕਣਾ ਹੈ।
ਇਕੱਠੇ ਹੋ।
ਉਹਦੀ ਜ਼ਿੰਦਗੀ ਪੰਥ ਦੀ ਜ਼ਿੰਦਗੀ ਹੈ, ਉਹਦਾ ਵਾਸਤਾ ਪਾ ਕੇ ਰੋਕਣਾ ਹੈ।
ਹੂੰ, ਜ਼ਿੰਦਗੀ ਹੈ।
ਉਹਦੀ ਜ਼ਿੰਦਗੀ ਪੰਥ ਦੀ ਜ਼ਿੰਦਗੀ ਹੈ। ਮਿਹਰਬਾਨੀ, ਉਹਦੀ ਜ਼ਿੰਦਗੀ ਪੰਥ ਦੀ ਜ਼ਿੰਦਗੀ ਹੈ, ਉਹਦਾ ਵਾਸਤਾ ਪਾ ਕੇ ਰੋਕਣਾ ਹੈ। ਸਾਨੂੰ ਪਤਾ ਹੈ ਕਿ ਬਾਨੀ ਖਾਲਸੇ ਦਾ ਆਪਣੀ ਪਾਈ ਰਵਾਇਤ ਨਹੀਂ ਤੋੜ ਸਕਦਾ, ਆਪੇ ਗੁਰੂ ਤੇ ਚੇਲਾ ਅਖਵਾਉਣ ਵਾਲਾ ਆਪਣੇ ਪੰਥ ਦਾ ਹੁਕਮ ਨਹੀਂ ਮੋੜ ਸਕਦਾ।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਆਪੇ ਗੁਰੂ ਤੇ ਚੇਲਾ।
ਸਾਨੂੰ ਪਤਾ ਹੈ ਕਿ ਬਾਨੀ ਖਾਲਸੇ ਦਾ ਆਪਣੀ ਪਾਈ ਰਵਾਇਤ ਨਹੀਂ ਤੋੜ ਸਕਦਾ, ਆਪੇ ਗੁਰੂ ਤੇ ਚੇਲਾ ਅਖਵਾਉਣ ਵਾਲਾ ਆਪਣੇ ਪੰਥ ਦਾ ਹੁਕਮ ਨਹੀਂ ਮੋੜ ਸਕਦਾ। ਸਿੰਘਾਂ ਆਖਿਆ ਨਿਕਲ ਜਾਓ ਗੜੀ ਛੱਡ ਕੇ।
ਹੂੰ,
ਹੁਕਮ ਕਰਤਾ ਪੰਜ ਸਿੰਘਾਂ ਨੇ।
ਸਿੰਘਾਂ ਆਖਿਆ।
ਸਿੰਘਾਂ ਆਖਿਆ ਨਿਕਲ ਜਾਓ ਗੜੀ ਛੱਡ ਕੇ। ਕਹਿੰਦੇ ਜਾਨ ਬਚਾ ਕੇ ਨਿਕਲ ਜਾਵਾਂ।
ਹੂੰ,
ਅੱਧੀ ਲਾਈਨ 'ਚ ਸਵਾਲ ਹੈ, ਅੱਧੀ ਲਾਈਨ 'ਚ ਜਵਾਬ ਹੈ। ਸ਼ੇਰ ਸੁਣਿਓ ਸਾਧ ਸੰਗਤ ਜੀ। ਸਿੰਘਾਂ ਆਖਿਆ ਨਿਕਲ ਜਾਓ ਗੜੀ ਛੱਡ ਕੇ। ਕਹਿੰਦੇ ਜਾਨ ਬਚਾ ਕੇ ਨਿਕਲ ਜਾਵਾਂ, ਸਦਾ ਵਿਚਰਿਆ ਹਾਂ ਕਰਕੇ ਧੌਣ ਉੱਚੀ, ਹੁਣ ਮੈਂ ਧੌਣ ਝੁਕਾ ਕੇ ਨਿਕਲ ਜਾਵਾਂ।
ਹਾਂ,
ਸਦਾ ਵਿਚਰਿਆ ਹਾਂ ਕਰਕੇ ਧੌਣ ਉੱਚੀ, ਹੁਣ ਮੈਂ ਧੌਣ ਝੁਕਾ ਕੇ ਨਿਕਲ ਜਾਵਾਂ। ਓਏ ਪਾ ਕੇ ਤੁਸਾਂ ਨੂੰ ਮੌਤ ਦੇ ਮੂੰਹ ਅੰਦਰ, ਆਪ ਮੂੰਹ ਛੁਪਾ ਕੇ,
ਨਿਕਲ ਜਾਵਾਂ। ਹਾਂ,
ਪਾ ਕੇ ਤੁਸਾਂ ਨੂੰ ਮੌਤ ਦੇ ਮੂੰਹ ਅੰਦਰ, ਓਏ ਆਪ ਮੂੰਹ ਛੁਪਾ ਕੇ ਨਿਕਲ ਜਾਵਾਂ। ਪੁੱਤਾਂ ਨਾਲੋਂ ਪਿਆਰੇ ਨੇ ਸਿੰਘ ਮੈਨੂੰ, ਪਿਆਰੇ ਪੁੱਤ ਮਰਵਾ ਕੇ ਨਿਕਲ ਜਾਵਾਂ।
ਬੋਲੇ ਸੋ ਨਿਹਾਲ।
ਵਾਹ ਜੀ ਵਾਹ ਨੂਰ ਸਾਹਿਬ।
ਪਾ ਕੇ ਤੁਸਾਂ ਨੂੰ ਮੌਤ ਦੇ ਮੂੰਹ ਅੰਦਰ ਆਪ ਮੂੰਹ ਛੁਪਾ ਕੇ ਨਿਕਲ ਜਾਵਾਂ। ਪੁੱਤਾਂ ਨਾਲੋਂ ਪਿਆਰੇ ਨੇ ਸਿੰਘ ਮੈਨੂੰ, ਉਹ ਪਿਆਰੇ ਸਿੰਘ ਮਰਵਾ ਕੇ ਨਿਕਲ ਜਾਵਾਂ। ਸਿੰਘਾਂ ਕਿਹਾ, ਦਾਤਾ ਜੇ ਅਸੀਂ ਨਾ ਵੀ ਰਹੇ, ਆਪ ਲੱਖਾਂ ਨੂੰ ਸਿੰਘ ਸਜਾ ਸਕਦੇ, ਪਰ ਜੇ ਆਪ ਨਾ ਰਹੇ ਤੇ ਆਪ ਵਰਗੇ ਸਾਨੂੰ ਗੁਰੂ ਨਹੀਂ ਹੋਣ ਥਿਆ ਸਕਦੇ।
ਹਾਏ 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 ਹਾਏ।
ਜੇ ਆਪ ਨਾ ਰਹੇ ਤੇ ਆਪ ਵਰਗੇ ਸਾਨੂੰ ਗੁਰੂ ਨਹੀਂ ਹੋਰ ਥਿਆ ਸਕਦੇ। ਤੋ ਆਖਿਰ ਖਾਲਸਾ ਪੰਥ ਦੇ ਹੁਕਮ ਅੱਗੇ ਗੁਰਾਂ ਆਪਣੀ ਗਰਦਨ ਝੁਕਾ ਦਿੱਤੀ।
ਹੂੰ
ਆਖਿਰ ਖਾਲਸਾ ਪੰਥ ਦੇ ਹੁਕਮ ਅੱਗੇ ਗੁਰਾਂ ਆਪਣੀ ਗਰਦਨ ਝੁਕਾ ਦਿੱਤੀ।
ਗੁਰਾਂ
ਕਲਗੀ ਲਾ ਕੇ ਕਲਗੀਆਂ ਵਾਲੜੇ ਨੇ ਸੰਗਤ ਸਿੰਘ ਦੇ ਸਿਰ ਤੇ ਸਜਾ ਦਿੱਤੀ।
ਸਜਾ ਦਿੱਤੀ। ਵਾਹ ਵਾਹ।
ਕਲਗੀ ਲਾ ਕੇ ਕਲਗੀਆਂ ਵਾਲੜੇ ਨੇ ਸੰਗਤ ਸਿੰਘ ਦੇ ਸਿਰ ਤੇ ਸਜਾ ਦਿੱਤੀ। ਚੜ੍ਹਿਆ ਦਿਨ, ਅਗਲਾ ਸੀਨ, ਦੋ ਬੰਦ ਹੋਰ ਰਹਿ ਗਏ ਕਵਿਤਾ ਦੇ। ਚੜ੍ਹਿਆ ਦਿਨ ਤਾਂ ਸੰਗਤ ਸਿੰਘ ਗੜ੍ਹੀ ਅੰਦਰ ਗੁਰਾਂ ਵਾਲੇ ਅਸਥਾਨ ਤੇ ਜਾ ਬੈਠਾ। ਜਿਸ ਮਮਟੀ ਤੇ ਗੁਰੂ ਸਾਹਿਬ ਬੈਠ ਕੇ ਤੀਰ ਚਲਾ ਰਹੇ ਸੀ, ਬਾਬਾ ਸੰਗਤ ਸਿੰਘ ਉੱਥੇ ਬੈਠ ਗਏ। ਸ਼ੇਰ ਸੁਣਨਾ। ਚੜ੍ਹਿਆ ਦਿਨ ਤਾਂ ਸੰਗਤ ਸਿੰਘ ਗੜ੍ਹੀ ਅੰਦਰ ਗੁਰਾਂ ਵਾਲੇ ਅਸਥਾਨ ਤੇ ਜਾ ਬੈਠਾ। ਕਲਗੀ ਵਾਲੇ ਦੀ ਕਲਗੀ ਸਜਾ ਸਿਰ ਤੇ, ਮਨ ਵਿੱਚ ਗੁਰੂ ਦੀ ਮੂਰਤ ਵਸਾ ਬੈਠਾ। ਜਦੋਂ ਦੇਖਿਆ ਦੁਸ਼ਮਣ ਨੇ ਗੜ੍ਹੀ ਵੱਲੇ, ਉਹ ਸੱਚੀ ਮੁੱਚੀ ਮੁਗਾਲਤਾ ਖਾ ਬੈਠਾ।
ਹੂੰ
ਜਦੋਂ ਵੇਖਿਆ ਦੁਸ਼ਮਣ ਨੇ ਗੜ੍ਹੀ ਵੱਲੇ, ਸੱਚੀ ਮੁੱਚੀ ਮੁਗਾਲਤਾ ਖਾ ਬੈਠਾ। ਸ਼ਕਲੋ ਸੂਰਤ ਤੋਂ ਇਸ ਤਰ੍ਹਾਂ ਜਾਪਦਾ ਸੀ, ਹੂ ਬਹੂ ਦਸਮੇਸ਼ ਹੈ ਆ ਬੈਠਾ।
ਵਾਹ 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 ਵਾਹ। ਸਤਿ ਸ੍ਰੀ ਅਕਾਲ।
ਸ਼ਕਲੋ ਸੂਰਤ ਤੋਂ ਇਸ ਤਰ੍ਹਾਂ ਜਾਪਦਾ ਸੀ ਕਿ ਹੂ ਬਹੂ ਦਸਮੇਸ਼ ਹੈ ਆ ਬੈਠਾ। ਕੀਤੀ ਗੜ੍ਹੀ ਚੋਂ ਤੀਰਾਂ ਦੀ ਇਉਂ ਵਰਖਾ। ਦੋ ਲਾਈਨਾਂ 'ਚ ਸੰਖੇਪ ਕਰਦਿਆਂ ਹੋਇਆ ਇੱਕ ਦੇਖਣਾ, ਸ਼ਾਰਟਕਟ ਦੇਖਿਓ ਜਾਜਕ ਸਾਹਿਬ।
ਹਾਂ,
ਕੀਤੀ ਗੜ੍ਹੀ, ਬਾਬਾ ਸੰਗਤ ਸਿੰਘ ਜੀ ਦੀ ਗੱਲ ਕਰ ਰਿਹਾ। ਕੀਤੀ ਗੜ੍ਹੀ ਚੋਂ ਤੀਰਾਂ ਦੀ ਇਉਂ ਵਰਖਾ, ਸੀਨੇ ਵਿੰਨ ਦਿੱਤੇ ਕਈਆਂ ਗੀਦੀਆਂ ਦੇ, ਤੀਰ ਮੁੱਕ ਗਏ ਤਾਂ ਤੇਗਾਂ ਸੂਤ ਲਈਆਂ, ਆਖਰ ਪੀ ਲਏ ਜਾਮ ਸ਼ਹੀਦੀਆਂ ਦੇ।
ਵਾਹ, ਬੋਲੇ ਸੋ ਨਿਹਾਲ। ਵਾਹ ਜੀ ਵਾਹ ਨੂਰ ਸਾਹਿਬ।
ਸੰਖੇਪਤਾ ਦੇਖੋ ਕਵਿਤਾ ਦੀ। ਕੀਤੀ ਗੜ੍ਹੀ ਚੋਂ ਤੀਰਾਂ ਦੀ ਇਉਂ ਵਰਖਾ, ਸੀਨੇ ਵਿੰਨ ਦਿੱਤੇ ਕਈਆਂ ਗੀਦੀਆਂ ਦੇ, ਤੀਰ ਮੁੱਕ ਗਏ ਤਾਂ ਤੇਗਾਂ ਸੂਤ ਲਈਆਂ, ਆਖਰ ਪੀ ਲੈ ਜਾਮ ਸ਼ਹੀਦੀਆਂ ਦੇ। ਬਾਬਾ ਸੰਗਤ ਸਿੰਘ ਸ਼ਹੀਦ ਹੋ ਗਿਆ, ਜਿਨ ਜਿਹਦੀ ਸ਼ਕਲ ਸੂਰਤ ਗੁਰੂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਿਲਦੀ ਸੀ। ਅਗਲਾ ਦੇਖਣਾ ਸੀਨ ਸਾਹਿਬ ਸੰਗਤ ਜੀਓ। ਰੌਲਾ ਪੈ ਗਿਆ ਸਰੇ ਮੈਦਾਨ ਅੰਦਰ, ਗੁਰੂ ਮਾਰਿਆ ਗਿਆ, ਗੁਰੂ ਮਾਰਿਆ ਗਿਆ। ਰੌਲਾ ਪੈ ਗਿਆ ਸਰੇ ਮੈਦਾਨ ਅੰਦਰ, ਗੁਰੂ ਮਾਰਿਆ ਗਿਆ, ਗੁਰੂ ਮਾਰਿਆ ਗਿਆ। ਨਾ ਹੀ ਦੇਖਿਆ ਗਿਆ, ਨਾ ਹੀ ਭਾਲਿਆ ਗਿਆ, ਨਾ ਹੀ ਸੋਚਿਆ, ਨਾ ਵਿਚਾਰਿਆ ਗਿਆ, ਨਾ ਹੀ ਸੋਚਿਆ ਗਿਆ, ਨਾ ਵਿਚਾਰਿਆ ਗਿਆ। ਮਿਲੂ ਬਾਦਸ਼ਾਹ ਕੋਲੋਂ ਇਨਾਮ ਚੋਖਾ, ਇਸੇ ਧਾਰਨਾ ਨੂੰ ਮਨ ਵਿੱਚ ਧਾਰਿਆ ਗਿਆ ਤੇ ਪੇਸ਼ ਕਰਨ ਲਈ ਦਿੱਲੀ ਦਰਬਾਰ ਅੱਗੇ ਕਲਗੀ ਵਾਲਾ ਉਹ ਸੀਸ ਉਤਾਰਿਆ ਗਿਆ।
ਬਾਬਾ ਸੰਗਤ ਸਿੰਘ ਜੀ ਦਾ ਸੀਸ ਕੱਟ ਕੇ ਤੋ ਸਰਹੰਦ ਦੇ ਨਵਾਬ ਦੇ ਸਾਹਮਣੇ ਪਹਿਲਾਂ ਪੇਸ਼ ਕੀਤਾ ਤੇ ਦਿੱਲੀ ਦਰਬਾਰ ਨੂੰ ਪੇਸ਼ ਕਰਨ ਲਈ ਆਖਰੀ ਸੀਨ ਸਤ ਸੰਗਤ ਜੀਓ, ਪੇਸ਼ ਕਰਨ ਲਈ ਦਿੱਲੀ ਦਰਬਾਰ ਅੱਗੇ ਕਲਗੀ ਵਾਲਾ ਉਹ ਸੀਸ ਉਤਾਰਿਆ ਗਿਆ। ਤੇ ਸੂਬਾ ਸਰਹੰਦ ਜਾਣਦਾ ਸੀ, ਉਹਨੇ ਦਰਸ਼ਨ ਕੀਤੇ ਸੀ ਗੁਰੂ ਸਾਹਿਬ ਦੇ, ਉਹਨੇ ਪਛਾਣ ਲਿਆ। ਦੱਸਿਆ ਸੂਬਾ ਸਰਹੰਦ ਨੂੰ ਜਦੋਂ ਜਾ ਕੇ, ਇੱਕ ਵਾਰ ਤੇ ਦੰਗ ਹੀ ਰਹਿ ਗਿਆ ਉਹ, ਸਿਰ ਦੇਖਿਆ ਜਦੋਂ ਧਿਆਨ ਦੇ ਨਾਲ, ਸਿਰ ਆਪਣਾ ਹੀ ਫੜ ਕੇ ਬਹਿ ਗਿਆ।
ਹਾਏ ਹਾਏ ਹਾਏ, ਵਾਹ,
ਉਹਨੇ ਕਿਹਾ ਇਹ ਤੇ ਗੁਰੂ ਗੋਬਿੰਦ ਸਿੰਘ ਦਾ ਸੀਸ ਨਹੀਂ ਹੈ, ਤੁਸੀਂ ਬੇਵਕੂਫੀ ਕਰ ਆਏ ਹੋ, ਧੋਖਾ ਖਾ ਗਏ ਹੋ। ਦੱਸਿਆ ਸੂਬਾ ਸਰਹੰਦ ਨੂੰ ਜਦੋਂ ਜਾ ਕੇ, ਇੱਕ ਵਾਰ ਤੇ ਦੰਗ ਹੀ ਰਹਿ ਗਿਆ ਉਹ, ਸੀਸ ਤੱਕਿਆ ਜਦੋਂ ਧਿਆਨ ਦੇ ਨਾਲ, ਉਹ ਸਿਰ ਆਪਣਾ ਹੀ ਫੜ ਕੇ ਬਹਿ ਗਿਆ ਉਹ। ਕਵਿਤਾ ਦਾ ਅੰਤਮ ਬੰਦ, ਸਾਰੀ ਕਵਿਤਾ ਦਾ ਸਿਰਮੌਰ ਬੰਦ। ਵਜ਼ੀਰ ਖਾਂ ਕੀ ਕਹਿੰਦਾ ਆਪਣੇ ਅਹਿਲਕਾਰਾਂ ਨੂੰ ਵੀ ਤੁਸੀਂ ਕਿਹਦਾ ਸੀਸ ਵੱਢ ਕੇ ਲੈ ਆਏ ਹੋ? ਸ਼ੇਰ ਸੁਣਿਓ ਰਣਜੀਤ ਸਿੰਘ ਜੀ।
ਕੀ ਬਾਤ ਹੈ ਨੂਰ ਸਾਹਿਬ।
ਉਹ ਕਹਿੰਦਾ ਇੰਨਾ ਸੌਖਾ ਨਹੀਂ ਸਿੱਖਾਂ ਦਾ ਗੁਰੂ ਫੜਨਾ,
ਹਾਂ, ਇੰਨਾ ਸੌਖਾ ਨਹੀਂ
ਇੰਨਾ ਸੌਖਾ ਨਹੀਂ ਸਿੱਖਾਂ ਦਾ ਗੁਰੂ ਫੜਨਾ। ਉਹ ਕੋਈ ਸਾਧ ਮਲੰਗ ਨਹੀਂ ਪਕੜ ਲਓਗੇ, ਉਹ ਤੇ ਸਿੱਖਾਂ ਦੇ ਦਿਲਾਂ ਵਿੱਚ ਵਸਦਾ ਹੈ, ਉਹ ਕੋਈ ਕੱਟੀ ਪਤੰਗ ਨਹੀਂ ਪਕੜ ਲਓਗੇ।
ਲੋਗੇ। ਆਹਾ,
ਇੰਨਾ ਸੌਖਾ ਨਹੀਂ ਸਿੱਖਾਂ ਦਾ ਗੁਰੂ ਫੜਨਾ, ਉਹ ਕੋਈ ਸਾਧ ਮਲੰਗ ਨਹੀਂ ਪਕੜ ਲਓਗੇ, ਉਹ ਤੇ ਸਿੱਖਾਂ ਦੇ ਦਿਲਾਂ ਵਿੱਚ ਵਸਦਾ ਹੈ। ਉਹ ਕੋਈ ਕੱਟੀ ਪਤੰਗ ਨਹੀਂ ਪਕੜ ਲਓਗੇ, ਉਹ ਕੋਈ ਘੜੀ ਦੀ ਘੜੇ ਦੀ ਮੱਛੀ ਨਹੀਂ ਕੱਢ ਲਓਗੇ, ਕਿਸੇ ਵੀਣੀ ਦੀ ਵੰਗ ਨਹੀਂ ਪਕੜ ਲਓਗੇ। ਜਿਹੜੇ ਢੰਗ ਤਰੀਕੇ ਉਹ ਜਾਣਦਾ ਹੈ, ਤੁਹਾਡੇ ਕੋਲ ਉਹ ਢੰਗ ਨਹੀਂ ਪਕੜ ਲਓਗੇ।
ਹਾਂ ਹਾਂ, ਵਾਹ ਜੀ ਵਾਹ ਨੂਰ ਸਾਹਿਬ। ਸਤਿ ਸ੍ਰੀ ਅਕਾਲ। ਜਿਹੜੇ ਢੰਗ ਤਰੀਕੇ
ਜਿਹੜੇ ਢੰਗ ਤਰੀਕੇ ਉਹ ਜਾਣਦਾ ਹੈ। ਯੁੱਧ ਨੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਕਮਾਲ ਸੀ। ਜਿਹੜੀ ਢੰਗ ਤਰੀਕੇ ਉਹ ਜਾਣਦਾ ਹੈ, ਤੁਹਾਡੇ ਕੋਲ ਉਹ ਢੰਗ ਨਹੀਂ ਪਕੜ ਲਓਗੇ। ਆਖਰੀ ਲਾਈਨਾਂ, ਉਹ ਕਹਿੰਦਾ ਗੁਰੂ ਤੁਸਾਂ ਨੂੰ ਬੁੱਧੂ ਬਣਾ ਗਿਆ ਜੇ, ਗੁਰੂ ਤੁਸਾਂ ਨੂੰ ਬੁੱਧੂ ਬਣਾ ਗਿਆ ਜੇ, ਉਹ ਤੇ ਸਾਰਿਆਂ ਨੂੰ ਕਰਕੇ ਜਿੱਤ ਗਿਆ, ਉਹ ਅਸੀਂ ਜਿੱਤ ਕੇ ਵੀ ਬਾਜ਼ੀ ਹਾਰ ਗਏ ਆ, ਗੁਰੂ ਹਾਰ ਕੇ ਵੀ ਬਾਜ਼ੀ ਜਿੱਤ ਗਿਆ।
ਬੋਲੇ ਸੋ ਨਿਹਾਲ। ਵਾਹ ਜੀ ਵਾਹ ਨੂਰ ਸਾਹਿਬ।
ਉਹ ਤੇ ਤੁਸਾਂ ਨੂੰ ਬੁੱਧੂ ਬਣਾ ਗਿਆ ਜੇ, ਉਹ ਤੇ ਸਾਰਿਆਂ ਨੂੰ ਕਰਕੇ ਜਿੱਤ ਗਿਆ, ਅਸੀਂ ਜਿੱਤ ਕੇ ਵੀ ਬਾਜ਼ੀ ਹਾਰ ਗਏ ਆ, ਗੁਰੂ ਹਾਰ ਕੇ ਵੀ ਬਾਜ਼ੀ ਜਿੱਤ ਗਿਆ, ਗੁਰੂ ਹਾਰ ਕੇ ਵੀ ਬਾਜ਼ੀ ਜਿੱਤ ਗਿਆ।
ਹਾਂ।
ਬਹੁਤ ਬਹੁਤ ਧੰਨਵਾਦ ਸਮੁੱਚੇ ਤੌਰ ਤੇ ਸਾਰੀ ਸਾਧ ਸੰਗਤ ਦਾ।